ਅੰਨ ਬਿਨਾ ਨਾ ਮਨ ਨੂੰ ਸ਼ਾਂਤੀ ਆਵੇ,
ਅੱਛਾ।
ਉਹ ਭਾਵੇਂ ਲੱਖ ਇਨਸਾਨ ਨੇ ਖਾਧੀ ਸ਼ੈ ਹੋਵੇ। ਲਾ ਭਾਜੀ, ਹੋ ਬੰਦਗੀ ਉਹੀਓ ਬੰਦਾ ਹੈ ਕਰ ਸਕਦਾ ਹੈ,
ਅੱਛਾ।
ਹੋ ਬੰਦਗੀ ਉਹੀਓ ਬੰਦਾ ਹੈ ਕਰ ਸਕਦਾ ਹੈ, ਹੋ ਜਿਹਨੂੰ ਮੌਤ ਦਾ ਨਾ ਸੱਜਣੋਂ ਭੈ ਹੋਵੇ।
ਅੱਛਾ।
ਸੋ ਬੰਦਗੀ ਵੀ ਉਹੀ ਬੰਦਾ ਕਰ ਸਕਦਾ ਹੈ ਜਿਹਨੂੰ ਕਿਸੇ ਦੀ ਕੋਈ ਪਰਵਾਹ ਨਹੀਂ ਹੁੰਦੀ। ਸਾਡੇ ਜੱਸੀ ਭੈਣ ਜੀ, ਲਾਪਾ ਜੀ, ਕਿਉਂਕਿ ਉਹਨਾਂ ਉੱਤੇ ਕਰਮ ਨਵਾਜੀ ਹੋਈ ਹੈ ਅਲਮਸਤ ਬਾਪੂ ਲਾਲ ਬਾਦਸ਼ਾਹ ਲਾਡੀ ਸਾਹਿਬ ਸਰਕਾਰ, ਮਹਾਰਾਜ ਸ਼ਾਹ ਸਰਕਾਰ ਦੀ। ਦੁਨੀਆ ਜੋ ਮਰਜ਼ੀ ਕਹੀ ਜਾਵੇ, ਦਾਤਾ ਜੀ ਨੇ ਉਹਨਾਂ ਨੂੰ ਆਪਣੇ ਚਰਨਾਂ ਦੇ ਨਾਲ ਲਾਇਆ ਹੈ। ਉਹ ਹੋਕਾ ਦੇ ਰਹੇ ਨੇ। ਸੋ ਕੀ ਕਹਿ ਰਹੇ ਨੇ? ਆ ਜਾਓ ਜੀ। ਉਹ ਸਾਨੂੰ ਆਪਣੇ ਚਰਨੀ ਲਾਇਆ ਜੀ। ਸਤਾੜੀ ਵਜਾ ਕੇ ਲਾਪਾ ਜੀ ਵਾਸਤੇ, ਜੱਸੀ ਭੈਣ ਜੀ ਵਾਸਤੇ। ਓਏ ਹੋਏ, ਉਹ ਸਾਨੂੰ ਆਪਣੇ ਚਰਨੀ ਲਾਇਆ ਜੀ, ਸਾਡਾ ਜੱਗ ਵਿੱਚ ਮਾਣ ਵਧਾਇਆ ਜੀ। ਅਸੀਂ ਜਦ ਬੁਲਾਈਏ ਆ ਜਾਮੋ, ਜਦ ਬੁਲਾਈਏ ਆ ਜਾਮੋ, ਲਾਮੋ ਨਾ ਇੱਕ ਪਲ ਦੇਰੀ, ਲਾਮੋ ਨਾ ਇੱਕ ਪਲ ਦੇਰੀ, ਸਾਡੇ ਸਿਰ ਤੇ ਰਹਿੰਦੀ ਏ, ਸਾਡੇ ਸਿਰ ਤੇ ਰਹਿੰਦੀ ਏ ਰਹਿਮਤ ਸਦਾ ਮਾਲਕਾ ਤੇਰੀ, ਸਾਡੇ ਸਿਰ ਤੇ ਰਹਿੰਦੀ ਏ ਰਹਿਮਤ ਸਦਾ ਦਾਤਿਆ ਤੇਰੀ। ਬਹੁਤ ਸਾਰਾ ਮਾਣ ਜੀ ਸਾਡੇ ਲਾਭਾ ਜੀ, thank you ਜੀ। ਧਨ ਧਨ ਦੀ ਘਰ ਵਿੱਚ ਥੋੜ ਨਹੀਂ, ਉਹ ਮੰਗਣੇ ਦੀ ਪੈਂਦੀ ਲੋੜ ਨਹੀਂ। ਉਹ ਅੰਨ ਧਨ ਦੀ ਘਰ ਵਿੱਚ ਥੋੜ ਨਹੀਂ, ਮੰਗਣੇ ਦੀ ਪੈਂਦੀ ਲੋੜ ਨਹੀਂ। ਕਿਸੇ ਗੱਲ ਦਾ ਸਾਨੂੰ ਫਿਕਰ ਨਹੀਂ, ਗੱਲ ਦਾ ਸਾਨੂੰ ਫਿਕਰ ਨਹੀਂ। ਅਸੀਂ ਲੁੱਟਦੇ ਮੌਜ ਬਥੇਰੀ, ਅਸੀਂ ਲੁੱਟਦੇ ਮੌਜ ਬਥੇਰੀ, ਸਾਡੇ ਸਿਰ ਤੇ ਰਹਿੰਦੀ ਏ, ਸਾਡੇ ਸਿਰ ਤੇ ਰਹਿੰਦੀ ਏ ਰਹਿਮਤ ਸਦਾ ਮਾਲਕਾ ਤੇਰੀ, ਸਾਡੇ ਸਿਰ ਤੇ ਰਹਿੰਦੀ ਏ ਰਹਿਮਤ ਸਦਾ ਦਾਤਿਆ ਤੇਰੀ। ਤੇਰਾ ਲੱਖ ਲੱਖ ਸ਼ੁਕਰ ਮਨਾਈਏ ਜੀ, ਨਾ ਸੇਵਾ ਤੋਂ ਘਬਰਾਈਏ ਜੀ, ਤੇਰਾ ਲੱਖ ਲੱਖ ਸ਼ੁਕਰ ਮਨਾਈਏ ਜੀ, ਨਾ ਸੇਵਾ ਤੋਂ ਘਬਰਾਈਏ ਜੀ। ਤੇਰੇ ਦਸ ਬਿੱਲੇ ਤਾਂ ਪੰਮੇ ਜਾਏ, ਦਸ ਬਿੱਲੇ ਤਾਂ ਪੰਮੇ ਜਾਏ, ਕਦੇ ਕਰਦੇ ਨਾ ਮੈਂ ਮੇਰੀ, ਕਦੇ ਕਰਦੇ ਨਾ ਮੈਂ ਮੇਰੀ। ਸਾਡੇ ਸਿਰ ਤੇ ਰਹਿੰਦੀ ਏ, ਸਾਡੇ ਸਿਰ ਤੇ ਰਹਿੰਦੀ ਏ ਰਹਿਮਤ ਸਦਾ ਮਾਲਕਾ ਤੇਰੀ, ਸਾਡੇ ਸਿਰ ਤੇ ਰਹਿੰਦੀ ਏ ਰਹਿਮਤ ਸਦਾ ਮਾਲਕਾ ਤੇਰੀ। ਔਰ ਲਾਸਟ ਲੈਣਾ, ਉਹ ਤੇਰਾ ਲੱਖ ਲੱਖ ਸ਼ੁਕਰ ਮਨਾਈਏ ਜੀ। ਔਰ ਸਾਡੇ ਜੱਸੀ ਭੈਣ ਜੀ ਔਰ ਲਾਪਾ ਜੀ ਕੀ ਕਹਿ ਰਹੇ ਨੇ? ਤੇਰਾ ਲੱਖ ਲੱਖ ਸ਼ੁਕਰ ਮਨਾਈਏ ਜੀ, ਨਾ ਸੇਵਾ ਤੋਂ ਘਬਰਾਈਏ ਜੀ, ਤੇਰਾ ਲੱਖ ਲੱਖ ਸ਼ੁਕਰ ਮਨਾਈਏ ਜੀ, ਨਾ ਸੇਵਾ ਤੋਂ ਘਬਰਾਈਏ ਜੀ। ਤੇਰੇ ਦਸ ਬਿੱਲੇ ਤਾਂ ਪੰਮੇ ਜਾਏ, ਦਸ ਬਿੱਲੇ ਤਾਂ ਪੰਮੇ ਜਾਏ, ਕਦੇ ਕਰਦੇ ਨਾ ਮੈਂ ਮੇਰੀ, ਉਹ ਕਦੇ ਕਰਦੇ ਨਾ ਮੈਂ ਮੇਰੀ। ਸਾਡੇ ਸਿਰ ਤੇ ਰਹਿੰਦੀ ਏ, ਸਾਡੇ ਸਿਰ ਤੇ ਰਹਿੰਦੀ ਏ ਰਹਿਮਤ ਸਦਾ ਮਾਲਕਾ ਤੇਰੀ, ਸਾਡੇ ਸਿਰ ਤੇ ਰਹਿੰਦੀ ਏ ਰਹਿਮਤ ਸਦਾ ਮਾਲਕਾ ਤੇਰੀ, ਸਾਡੇ ਸਿਰ ਤੇ ਰਹਿੰਦੀ ਏ ਰਹਿਮਤ ਸਦਾ ਮਾਲਕਾ ਤੇਰੀ। Thanks ਜੀ। ਆਓ ਆਪਾਂ ਗੱਲਾਂ ਨਹੀਂ ਕਰਨੀਆਂ। ਇੱਕ ਹਾਜ਼ਰੀ ਸਾਡਾ ਵੀਰ ਬੜੀ ਅੱਛੀ ਕਵਾਲੀ ਆਪਣੇ ਮਨਪਸੰਦ ਦੀ ਔਰ ਸੰਗਤ ਦੀ ਮਨਪਸੰਦ ਦੀ, ਸਨੀ ਕਲਿਆਣ ਜੀ।
बोलिए सच्चे दरबार की। थोड़ा बोले बोले। ਔਰ ਦਰਬਾਰ ਲਾਡੀ ਸਾਈਂ ਜੀ ਦਾ ਅੱਜ ਪਹਿਲੀ ਮਹਿਫਿਲ ਕਰਵਾਈ ਗਈ। ਸਾਡੇ ਮੁੱਖ ਸੇਵਾਦਾਰ ਲਵਪ੍ਰੀਤ ਜੀ ਔਰ ਆਰਤੀ ਜੀ ਔਰ ਜੱਸੀ ਸਾਈਂ ਜੀ ਜਿਨ੍ਹਾਂ ਦੀ ਬਦੌਲਤ ਅੱਜ, ਔਰ ਸ਼ੈਂਟੀ ਸਾਈਂ ਜੀ ਜੋ ਇਸ ਦਰਬਾਰ ਦੇ ਮੁੱਖ ਸੇਵਾਦਾਰ ਨੇ, ਔਰ ਲਾਡੀ ਚੌਹਾਨ ਜੀ, ਉਹਨਾਂ ਨੂੰ ਗੁਜ਼ਾਰਿਸ਼ ਹੈ ਕਿ ਆ ਜਾਓ। ਹੁਣ ਇੱਕ ਹਾਜ਼ਰੀ ਹੈ, ਉਸ ਤੋਂ ਬਾਅਦ ਇਜਾਜ਼ਤ ਚਾਹਾਂਗੇ। ਜੈਕਾਰਾ ਸੱਚੀ ਸਰਕਾਰ ਜੀ ਦਾ। ਹਾਂਜੀ, ਜਿੰਨੀ ਸੰਗਤ ਬੈਠੀ ਹੈ ਸਭ ਸਾਰਿਆਂ ਨੂੰ ਗੁਜ਼ਾਰਿਸ਼ ਹੈ ਕਿ ਜੈਕਾਰਾ ਲਗਾਓ। ਜੈਕਾਰਾ ਲਾਡੀ ਸਾਈਂ ਜੀ ਦਾ। ਜਮਨ ਬਣਾ ਲਓ ਚੌਥੇ। ਥੋੜੀ ਸ਼ਾਰਪ ਕਰਕੇ ਨਾ ਆਵਾਜ਼ ਖੋਲੋ ਥੋੜੀ। ਔਰ ਸਾਈਂ ਲਾਡੀ ਚੌਹਾਨ ਜੀ ਅਗਰ ਆਵਾਜ਼ ਸੁਣਦੇ ਨੇ ਔਰ ਸੁਸ਼ਮਾ ਬੀਬੀ ਜੀ ਆ ਜਾਓ ਇੱਕ ਵਾਰ ਨਜ਼ਦੀਕ।
ਕਾਗਾ ਸਭੀ ਤਨ ਖਾਇਓ ਔਰ ਚੁਣ ਚੁਣ ਖਾਇਓ ਮਾਂ, ਪਰ ਇਹ ਦੋ ਨੈਣਾ ਛੋੜਿਓ ਮੁਝੇ ਸਾਈਂ ਮਿਲਨ ਕੀ ਆ। ਔਰ ਸਾਡੇ ਕੋਮਲ ਜੀ ਜਿਨ੍ਹਾਂ ਦੀ ਬਦੌਲਤ ਤੁਹਾਡੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਰਾਂਝਾ ਜੋਗੀਆ ਬਣਿਆ, ਉਹਨੇ ਅਨੋਖਾ ਭੇਸ ਬਣਾਇਆ, ਆਹਦੋਂ ਅਹਮਦ ਨਾਮ ਰਖਾਇਆ, ਨੀ ਮੈਂ ਜਾਣਾ ਜੋਗੀ ਦੇ ਨਾਲ। ਕੰਨੀ ਮੁੰਦਰਾ ਪਾ ਕੇ ਉਹ ਮੱਥੇ ਤਿਲਕ ਲਗਾ ਕੇ, ਨੀ ਮੈਂ ਜਾਣਾ ਜੋਗੀ ਦੇ ਨਾਲ। ਮੈਨੂੰ ਚੜਿਆ ਰੂਪ ਦਾ ਜੈਨ, ਪਿਆਰ ਦੀ ਬੀਨ ਸੁਣਾ ਜਾਵੇ। ਔਰ ਸਾਡੇ ਧਰਤੀ ਚੈਨਲ ਤੋਂ ਸਾਡੇ ਪਿੰਦਾ ਜੀ, ਪਿੰਦਾ ਰਤੂ ਜੀ। ਨੀ ਅੱਜ ਕੋਈ ਜੋਗੀ ਆਵੇ,
ਨੀ ਅੱਜ ਕੋਈ ਜੋਗੀ ਆਵੇ, ਨੀ ਅੱਜ ਕੋਈ ਜੋਗੀ ਆਵੇ, ਨੀ ਅੱਜ ਕੋਈ ਜੋਗੀ ਆਵੇ।
ਮੈਨੂੰ ਚੜਿਆ ਰੂਪ ਦਾ ਜੇ ਪਿਆਰ ਦੀ ਬੀਨ ਸੁਣਾ ਜਾਵੇ,
ਨੀ ਅੱਜ ਕੋਈ ਜੋਗੀ ਆਵੇ, ਨੀ ਅੱਜ ਕੋਈ ਜੋਗੀ ਆਵੇ, ਨੀ ਅੱਜ ਕੋਈ ਜੋਗੀ ਆਵੇ।
ਜੋਗੀ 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 ਜੋਗੀ
ਜੋਗੀ ਜੋਗੀ ਜੋਗੀ
ਜੋਗੀ ਜੋਗੀ ਜੋਗੀ ਜੋਗੀ ਜੋਗੀ ਜੋਗੀ ਜੋਗੀ।
ਜੋਗੀ ਜੋਗੀ।
ਮੈਨੂੰ ਚੜਿਆ ਰੂਪ ਦਾ ਜੇ ਪਿਆਰ ਦੀ ਬੀਨ ਸੁਣਾ ਜਾਵੇ, ਜੋਗੀ ਆਵੇ, ਜੋਗੀ ਆਵੇ।
ਨੀ ਅੱਜ ਕੋਈ ਨੀ ਅੱਜ ਕੋਈ
ਔਰ ਇਸ ਦਰਬਾਰ ਦੇ ਮੁੱਖ ਸੇਵਾਦਾਰ ਲਵਪ੍ਰੀਤ ਜੀ ਔਰ ਆਰਤੀ ਜੀ ਔਰ ਕੋਮਲ ਜੀ, ਜਿਨ੍ਹਾਂ ਵੱਲੋਂ ਬਹੁਤ ਸਾਰਾ ਪਿਆਰ ਹੈ, ਬਹੁਤ ਸਾਰਾ ਮਾਣ ਹੈ। ਸਾਈਂ ਜੀ ਇਹਨਾਂ ਦੇ ਖਜ਼ਾਨੇ ਇਸੇ ਤਰ੍ਹਾਂ ਭਰਪੂਰ ਰੱਖਣ। ਔਰ ਲਾਡੀ ਸਾਈਂ ਜੀ ਔਰ ਸੁਸ਼ਮਾ ਬੀਬੀ ਜੀ ਅਗਰ ਗੁਜ਼ਾਰਿਸ਼ ਉਨ ਬਾਹਰ ਆ ਜਾਣ। ਨੀ ਅੱਜ ਕੋਈ ਜੋਗੀ ਆਵੇ, ਨੀ ਅੱਜ ਕੋਈ ਜੋਗੀ ਆਵੇ। ਜੋਗੀ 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 ਜੋਗੀ
ਜੋਗੀ ਜੋਗੀ ਜੋਗੀ ਜੋਗੀ ਜੋਗੀ ਜੋਗੀ ਜੋਗੀ ਜੋਗੀ ਜੋਗੀ ਜੋਗੀ ਜੋਗੀ।
ਓ ਮੈਨੂੰ ਚੜਿਆ ਰੂਪ ਦਾ ਜੇ ਪਿਆਰ ਦੀ ਬੀਨ ਸੁਣਾ ਜਾਵੇ, ਨੀ ਅੱਜ ਕੋਈ ਜੋਗੀ ਆਵੇ, ਨੀ ਅੱਜ ਕੋਈ ਜੋਗੀ ਆਵੇ। ਓ ਮੈਨੂੰ ਚੜਿਆ ਰੂਪ ਦਾ ਜੇ, ਮੈਨੂੰ ਚੜਿਆ ਰੂਪ ਦਾ ਜੇ, ਮੈਨੂੰ ਚੜਿਆ ਚੜਿਆ ਮੈਨੂੰ ਚੜਿਆ ਚੜਿਆ ਮੈਨੂੰ
ਚੜਿਆ ਚੜਿਆ ਮੈਨੂੰ ਚੜਿਆ ਚੜਿਆ
ਮੈਨੂੰ ਚੜਿਆ ਚੜਿਆ ਮੈਨੂੰ ਚੜਿਆ ਚੜਿਆ ਮੈਨੂੰ
ਚੜਿਆ ਚੜਿਆ ਮੈਨੂੰ ਚੜਿਆ ਚੜਿਆ
ਮੈਨੂੰ ਚੜਿਆ ਰੂਪ ਦਾ ਜੈ ਪਿਆਰ ਦੀ ਬੀਨ ਸੁਣਾ ਜਾਵੇ,
ਨੀ ਅੱਜ ਕੋਈ ਜੋਗੀ ਨੀ ਅੱਜ ਕੋਈ
ਆਵੇ, ਜੋਗੀ ਆਵੇ, ਕੋਈ ਜੋਗੀ ਆਵੇ।
ਨੀ ਅੱਜ
ਔਰ ਸਾਈਂ ਜੀ ਲਾਡੀ ਚੌਹਾਨ ਜੀ, ਜਿਨ੍ਹਾਂ ਵੱਲੋਂ ਬਹੁਤ ਸਾਰਾ ਪਿਆਰ ਹੈ, ਬਹੁਤ ਸਾਰਾ ਮਾਣ। ਲਾਡੀ ਸਾਈਂ ਜੀ, ਲਾਡੀ ਚੌਹਾਨ। ਉਹ ਵਰਿਆਂ ਵਰਗੀਆਂ ਲੰਘਦੀਆਂ ਰਾਤਾਂ, ਦਿਨ ਹੋਏ ਸਾਲਾਂ ਵਰਗੇ। ਰਾਹ ਜੋਗੀ ਦੀ ਤੱਕਦੇ ਤੱਕਦੇ ਅੱਖਾਂ ਦੇ ਤੀਰੇ ਸੜ ਗਏ। ਇਹਨੂੰ ਆਖੋ, ਇਹਨੂੰ ਆਖੋ ਨਜ਼ਰ ਨਾ ਲਾਵੇ, ਨੀ ਅੱਜ ਕੋਈ ਜੋਗੀ ਆਵੇ, ਨੀ ਅੱਜ ਕੋਈ ਜੋਗੀ ਆਵੇ, ਨੀ ਅੱਜ ਕੋਈ ਜੋਗੀ ਆਵੇ।
ਕਰਮੀ ਕਮਾਇਆ ਏ ਸੀਨੇ ਨਾਲ ਲਾਇਆ ਏ, ਕਰਮੀ ਕਮਾਇਆ ਏ ਸੀਨੇ ਨਾਲ ਲਾਇਆ ਏ, ਮੈਂ ਦੁਖਿਆਰੀ ਨੂੰ ਵੀਰਾ ਆਪਣੀ ਬਣਾਇਆ ਏ, ਮੈਂ ਦੁਖਿਆਰੀ ਨੂੰ ਵੀਰਾ ਆਪਣੀ ਬਣਾਇਆ ਏ। ਪੀਰਾਂ ਨੇ ਫੜੀ ਮੇਰੀ ਬਾਂਹ ਨੀ ਸਈਓ ਮੈਂ ਸੁਹਾਗਣ ਹੋ ਗਈ,
ਪੀਰਾਂ ਨੇ ਫੜੀ ਮੇਰੀ ਬਾਂਹ ਨੀ ਸਈਓ ਮੈਂ ਸੁਹਾਗਣ ਹੋ ਗਈ।
ਓ ਸਾਈਆਂ ਨੇ ਫੜੀ ਮੇਰੀ ਬਾਂਹ ਨੀ ਸਈਓ ਮੈਂ ਸੁਹਾਗਣ ਹੋ ਗਈ। ਸਦਕੇ ਮੈਂ ਵਾਰੀ ਤਰ ਗਈ ਕਰਮਾਂ ਮਾਰੀ, ਮੈਂ ਸਦਕੇ ਮੈਂ ਵਾਰੀ ਤਰ ਗਈ ਕਰਮਾਂ ਮਾਰੀ। ਮੇਰੇ ਤਨ ਮਨ ਦੇ ਵਿੱਚ ਵਸ ਗਈ ਤੇਰੀ ਮੂਰਤ ਪਿਆਰੀ, ਮੇਰੇ ਤਨ ਮਨ ਦੇ ਵਿੱਚ ਵਸ ਗਈ ਤੇਰੀ ਮੂਰਤ ਪਿਆਰੀ। ਹੁਣੀ ਵਿਛੋੜਾ ਸਹਿਣਾ ਤੇਰੀ ਮੈਂ ਹੋ ਕੇ ਰਹਿਣਾ, ਹੁਣੀ ਵਿਛੋੜਾ ਸਹਿਣਾ ਤੇਰੀ ਮੈਂ ਹੋ ਕੇ ਰਹਿਣਾ। ਪੀਰਾਂ ਨੇ ਫੜੀ ਮੇਰੀ ਬਾਂਹ ਨੀ ਸਈਓ ਮੈਂ ਸੁਹਾਗਣ ਹੋ ਗਈ, ਪੀਰਾਂ ਨੇ ਫੜੀ ਮੇਰੀ ਬਾਂਹ ਨੀ
ਸਈਓ ਮੈਂ ਸੁਹਾਗਣ ਹੋ ਗਈ।
ਓ ਸਾਈਆਂ ਨੇ ਫੜੀ ਮੇਰੀ ਬਾਂਹ ਨੀ ਸਈਓ ਮੈਂ ਸੁਹਾਗਣ ਹੋ ਗਈ,
ਓ ਸਾਈਆਂ ਨੇ ਫੜੀ ਮੇਰੀ ਬਾਂਹ ਨੀ ਸਈਓ ਮੈਂ ਸੁਹਾਗਣ ਹੋ ਗਈ।
ਓ ਪੀਰਾਂ ਨੇ ਫੜੀ ਮੇਰੀ ਬਾਂਹ ਨੀ ਸਈਓ ਮੈਂ ਸੁਹਾਗਣ ਹੋ ਗਈ। ਜੈਕਾਰਾ ਲਾਡੀ ਸਾਈਂ ਜੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਸੋ thank you ਜੀ, ਬਹੁਤ ਬਹੁਤ ਮਿਹਰਬਾਨੀ। ਸਨੀ ਕਲਿਆਣ ਸਾਡਾ ਵੀਰ, ਸੋਧਰੋਂ ਹਰੀ ਝੰਡੀ ਲਾਲ ਝੰਡੀ ਹੋ ਗਈ ਹੈ, ਕਿਉਂਕਿ ਅਗਲੀ ਟੀਮ ਜਿਹੜੇ ਕਾਫੀ ਸਮੇਂ ਤੋਂ ਇੰਤਜ਼ਾਰ ਕਰ ਰਹੇ ਨੇ, ਸੰਗਤ ਨੂੰ ਵੀ ਇੰਤਜ਼ਾਰ ਹੈ। ਵਰਲਡ ਫੇਮਸ ਨਿਕਾਲ ਸੋਨਮ ਨਿਕਾਲ ਪਾਰਟੀ ਸੋਨਾ ਦੇ ਨਾਲ ਜੋਇਆ ਜੀ ਕਪੂਰਥਲੇ ਤੋਂ ਸਾਡੀਆਂ ਸਰਕਾਰਾਂ ਤਸ਼ਰੀਫ ਫਰਮਾਨ ਨੇ, ਔਰ ਜਾਨਵੀ ਜੀ ਸਰ ਉਹਨਾਂ ਦੀ ਹਾਜ਼ਰੀ ਹੈ ਦਾਤਾ ਜੀ ਦੇ ਚਰਨਾਂ ਦੇ ਵਿੱਚ, ਕਿਉਂਕਿ ਟਾਈਮ ਕਾਫੀ ਹੋ ਚੁੱਕਾ ਹੈ। ਸਾਡੇ ਇਸ ਸੰਗੀਤਕ ਪਰਿਵਾਰ ਨੇ ਜਲੰਧਰ ਜਾਣਾ ਜੀ, ਕਿਉਂਕਿ ਉਹਨਾਂ ਦੀ ਹਾਜ਼ਰੀ ਜਾਗਰਣ ਆ ਸਾਡੇ ਸਨੀ ਭਾਜੀ ਦਾ, ਇਹ ਸਾਰੇ ਵੀਰਾਂ ਨੇ ਉੱਥੇ ਪਹੁੰਚਣਾ। ਸੋ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਹਾਜ਼ਰੀ ਭਰੀ ਹੈ ਸਾਡੇ ਨਾਲ, ਸਾਰੇ ਕਲਾਕਾਰਾਂ ਨੂੰ ਗਵਾਇਆ। ਸੋ ਜੀ ਹੁਣ ਅਗਲੀ ਹਾਜ਼ਰੀ ਦਾਤਾ ਜੀ ਦੇ ਚਰਨਾਂ ਦੇ ਵਿੱਚ ਵਰਲਡ ਫੇਮਸ ਨਿਕਾਲ ਸੋ ਉਹਨਾਂ ਦੀ ਪੂਰੀ ਟੀਮ ਸੋਨਮ ਨਿਕਾਲ ਪਾਰਟੀ, ਜਿੰਨਾ ਚਿਰ ਇੱਕ ਸਨਮਾਨ ਜੀ ਸਾਡੇ ਵੀਰ ਦਾ ਸਨੀ ਕਲਿਆਣ, ਸੋ ਜਿਹੜਾ ਉਹਨਾਂ ਦਾ ਸਨਮਾਨ ਬਣਦਾ ਦਰਬਾਰ ਦੇ ਵੱਲੋਂ ਕੀਤਾ ਜਾ ਰਿਹਾ ਹੈ। ਸੋ ਬਹੁਤ ਬਹੁਤ ਸ਼ੁਕਰਗੁਜ਼ਾਰ, ਸੋ ਬਹੁਤ ਬਹੁਤ ਮਿਹਰਬਾਨੀ ਜਿਨ੍ਹਾਂ ਨੇ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਦਾਤਾ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀ ਭਰੀ ਹੈ। ਸੋ ਬਹੁਤ ਬਹੁਤ ਸਤਿਕਾਰ ਹੈ ਜੀ ਜਿੰਨੇ ਵੀ ਫੱਕਰ ਰੂਹਾਂ ਅਲੱਗ-ਅਲੱਗ ਦਰਬਾਰਾਂ ਤੋਂ ਆਪਣੇ ਦਰਬਾਰਾਂ ਦੀ ਖੁਸ਼ਬੂ ਲੈ ਕੇ ਪਹੁੰਚੇ ਨੇ। ਸਾਡਾ ਵੀਰ ਰਿਸ਼ੀ ਡੀਜੇ ਟੈਂਟ ਜਿਹੜੇ ਬਹੁਤ ਸਾਰਾ ਮਾਣ ਕਰਕੇ ਗਏ ਨੇ, ਇਸ ਗਲੀ ਨੂੰ ਪੈਲਸ ਦੀ ਤਰ੍ਹਾਂ ਸਜਾਇਆ। ਸ਼ੁਕਰੀ ਸਾਡੇ ਰਿਸ਼ੀ ਵਾਸਤੇ ਤਾੜੀ ਮਾਰ ਦਿਓ, ਉਹ ਵੀ ਇਸ ਪਰਿਵਾਰ ਦੇ ਇੱਕ ਅੰਗ ਨੇ। ਸੋ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ। ਔਰ ਅੱਜ ਦਾ ਇਹ ਸਾਰਾ ਮੇਲਾ, ਸਾਰੀ ਮਹਿਫਲ ਸਾਡਾ ਵੱਡਾ ਵੀਰ ਪਿੰਦਾ ਰੱਤੂ ਸੋ ਆਪਣੇ ਸੋਹਣੇ ਜਿਹੇ ਆਪਣੇ ਪਿਆਰੇ ਦੇ ਚੈਨਲ ਦੇ ਜ਼ਰੀਏ ਘਰ ਬੈਠੀ ਸੰਗਤ ਨੂੰ ਮਹਿਫਲ ਦਾ ਜਿਹੜੇ ਆਨੰਦ ਮਾਣ ਰਹੇ ਨੇ, ਉਹ ਸਾਡੇ ਪਿੰਦੇ ਵੀਰ ਦੀ ਬਦੌਲਤ ਹੈ ਜੀ। ਧਰਤੀ ਲਾਈਵ ਤੋਂ ਸ਼ੁਕਰੀਆ ਸਾਰੀ ਟੀਮ ਦਾ। ਆਓ ਜੀ ਹੁਣ ਅਗਲੀ ਹਾਜ਼ਰੀ ਦਾਤਾ ਜੀ ਦੇ ਚਰਨਾਂ ਦੇ ਵਿੱਚ, ਕੁਝ ਤੁਹਾਡੀਆਂ ਫਰਮਾਇਸ਼ਾਂ, ਕੁਝ ਕਲਾਕਾਰਾਂ ਦੀਆਂ ਫਰਮਾਇਸ਼ਾਂ। ਸੋ ਲਾਓ ਸਾਰੀ ਸੰਗਤ ਜੈਕਾਰਾ, ਜੈਕਾਰਾ ਸੱਚੀਆਂ ਸਰਕਾਰਾਂ ਦਾ, ਬੋਲ ਸਾਚੇ ਦਰਬਾਰ ਕੀ ਜੈ। ਆਓ ਜੀ ਸੋਨਮ ਨਿਕਾਲ ਆਓ ਸਾਡੇ ਰੂਬਰੂ ਬੜੀਆਂ ਅੱਛੀਆਂ ਅੱਛੀਆਂ ਕਵਾਲੀਆਂ ਦੇ ਨਾਲ ਦਾਤਾ ਜੀ ਦੇ ਸਿਹਰੇ ਤੋਂ ਸ਼ੁਰੂ ਕਰਨਗੇ। ਉਸ ਤੋਂ ਬਾਅਦ ਜਿਵੇਂ ਜਿਵੇਂ ਫਰਮਾਇਸ਼ਾਂ ਔਰ ਸਾਡੇ ਸ਼ੈਂਟੀ ਸਾਈਂ ਜੀ ਉਹਨਾਂ ਨੂੰ ਬੇਨਤੀ ਕਰਾਂਗੇ ਹੁਣ ਤਸ਼ਰੀਫ ਫਰਮਾਨ। ਬੇਟਾ ਥੋੜਾ ਥੋੜਾ ਪਿੱਛੇ ਨੂੰ ਹੋ ਜਾਓ ਸਾਈਂ ਜੀ, ਇੱਥੇ ਆ ਜਾਓ ਸਾਡੇ ਕੋਲ, ਇੱਧਰ ਆ ਜਾਓ, ਕੋਈ ਗੱਲ ਨਹੀਂ। ਸੋ ਬਹੁਤ ਬਹੁਤ ਧੰਨਵਾਦ ਜੀ। ਸੋ ਜੀ ਹਾਜ਼ਰੀ। ਯੈਸ। ਹਾਂਜੀ ਠੀਕ ਹੈ ਜੀ। ਸਾਡੇ ਪਿੰਦਰ ਰਤੂ, ਕਿਉਂਕਿ ਲਾਈਵ ਨਹੀਂ ਹੁੰਦਾ ਹੁੰਦਾ, ਬਾਕੀ ਉਹਦੀ ਗੱਲ ਸਹੀ ਹੈ, ਲਾਈਵ ਆਫ ਕਰ ਦਿਓ, ਬੜੀ ਮਿਹਰਬਾਨੀ ਸਾਡਾ ਵੀਰ ਪਿੰਦਾ ਰਤੂ। ਹਸੋ ਆਪਣੇ ਪਿਆਰੇ ਜਿਹੇ ਚੈਨਲ ਦੇ ਜ਼ਰੀਏ ਧਰਤੀ ਲਾਈਵ ਤੋਂ ਜਿਨ੍ਹਾਂ ਨੇ ਅੱਜ ਦੀ ਸਾਰੀ ਮਹਿਫਲ ਘਰ ਬੈਠੀ ਸੰਗਤ ਨੂੰ ਦਰਸ਼ਨ ਕਰਵਾਏ ਨੇ ਜੀ। ਬਸ ਆਓ ਜੀ, ਉਹਨਾਂ ਦਾ ਜੋ ਸਨਮਾਨ ਹੈ ਉਹ ਵੀ ਨਾਲੇ ਹੀ ਕੀਤਾ ਜਾਵੇਗਾ ਦਰਬਾਰ ਦੇ ਵੱਲੋਂ। ਸੋ ਨਾਲ ਨਾਲ ਅਗਲੀ ਹਾਜ਼ਰੀ। ਹਾਂਜੀ ਹਾਂਜੀ ਕਰਵਾ ਦਿਓ, ਕਰਵਾ ਦਿਓ, ਬੁਲਾਓ ਜੀ ਨੂੰ ਬੁਲਾਣਾ, ਦੋ ਮਿੰਟ। ਆਓ ਜੀ ਸਾਡੇ ਪਿੰਦਾ ਭਾਜੀ ਰਤੂ ਸਾਹਿਬ ਸਾਡੇ ਹੀ ਪਰਿਵਾਰ ਦੇ ਵਿੱਚੋਂ ਸੋ ਆਪਣਾ ਸਨਮਾਨ ਜਿਹੜਾ ਬਣਦਾ ਹੈ ਲੈਣ ਦੀ ਕਿਰਪਾਲਤਾ ਕਰੋ। ਜਿਹੜੇ ਕੋਈ ਸਨਮਾਨ ਨੇ ਇਸ ਦਰਬਾਰ ਦੇ ਜਿੰਨੇ ਵੀ ਸੇਵਾਦਾਰ ਨੇ, ਜਿਹੜੇ ਇਸ ਦਰਬਾਰ ਦੇ ਨਾਲ ਜੁੜੇ ਹੋਏ ਨੇ, ਸੇਵਾ ਕਰਦੇ ਨੇ, ਇਸ ਦਰਬਾਰ ਦੇ ਜਿਹੜੇ ਮੁੱਖ ਸੇਵਾਦਾਰ ਨੇ ਸਾਡੇ ਅੰਕਸ਼ ਕੁਮਾਰ, ਜਿਹਨਾਂ ਨੂੰ ਅਸੀਂ ਪਿਆਰ ਦੇ ਨਾਲ ਲਵ ਕਹਿੰਦੇ ਆ, ਔਰ ਸਾਡੇ ਭੈਣ ਜੀ ਜਸਵੀਰ ਕੌਰ ਜੀ, ਬਹੁਤ ਬਹੁਤ ਮੁਬਾਰਕ ਮੁਬਾਰਕਾਂ ਨੇ ਜੀ ਉਹਨਾਂ ਨੂੰ। ਔਰ ਸਮਰ ਪਰਮ ਸਿੰਘ ਸੁਨਾਨਲ ਅਕੌਰ, ਨੰਦਨੀ, ਦਿਮਾਸ਼ੂ, ਪ੍ਰਿੰਸ, ਮਿਸਟਰ ਗਗਨ ਜੀ, ਸੋਨੂ ਜੀ, ਸਾਰਿਆਂ ਦੇ ਬਹੁਤ ਬਹੁਤ ਧੰਨਵਾਦ ਜੀ, ਜਿਹੜੇ ਬੜਾ ਆਪਣੇ ਪਰਿਵਾਰ ਦਾ ਖੁਦ ਸਾਥ ਦਿੰਦੇ ਨੇ। ਸੁਦਾਤਾ ਜੀ ਇਸੇ ਤਰ੍ਹਾਂ ਆ ਜਾਓ ਜੀ, ਆ ਜਾਓ ਭਾਜੀ, ਆ ਜਾਓ। ਸੰਗੀਤ ਨਹੀਂ ਹੁੰਦਾ। ਜੈਕਾਰਾ ਸੱਚੀਆਂ ਸਰਕਾਰਾਂ ਦਾ, ਬੋਲ ਸਾਚੇ ਦਰਬਾਰ ਕੀ ਜੈ। ਕਿਉਂਕਿ ਮੰਗਣਾ ਵੀ ਉੱਥੋਂ ਚਾਹੀਦਾ ਜਿੱਥੋਂ ਦੁਬਾਰਾ ਮੰਗਣ ਦੀ ਲੋੜ ਨਾ ਪਵੇ। ਅੱਜ ਅਲਮਸਤ ਬਾਪੂ ਲਾਲ ਬਾਦਸ਼ਾਹ ਜੀ, ਲਾਡੀ ਸਰਕਾਰ ਔਰ ਸਾਈ ਮਰਾਜ ਸ਼ਾਹ ਸਰਕਾਰ, ਨਕੋਦਰ ਵਾਲੀ ਸਰਕਾਰ, ਉਹ ਪਵਿੱਤਰ ਧਰਤੀ ਸੱਜ ਉਸੇ ਹੀ ਧਰਤੀ ਤੋਂ ਬੜਾ ਸੋਹਣਾ ਜਿਹਾ ਸਰੂਪ ਸਾਨੂੰ ਦਰਸ਼ਨ ਦੇਣ ਵਾਸਤੇ ਇਸ ਦਰਬਾਰ ਦੇ ਸੇਵਾਦਾਰਾਂ ਦੇ ਵੱਲੋਂ ਸਜਾਇਆ ਗਿਆ। ਸੋ ਆਓ ਸਾਡੇ ਬਹੁਤ ਹੀ ਸਤਿਕਾਰਯੋਗ ਪਿੰਦਾ ਰਤੂ ਸਾਡਾ ਵੀਰ ਧਰਤੀ ਲਾਈਵ ਤੋਂ ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ ਜੀ ਇਸ ਦਰਬਾਰ ਦੇ ਵੱਲੋਂ। ਸੋ ਬਹੁਤ ਬਹੁਤ ਸ਼ੁਕਰੀਆ ਜੀ, ਕਿਉਂਕਿ ਉਹਨਾਂ ਦਾ ਜਿਹੜਾ ਅਗਲਾ ਪ੍ਰੋਗਰਾਮ ਪਟਿਆਲੇ ਹੈ, ਉੱਥੇ ਟੀਮ ਪਹੁੰਚ ਚੁੱਕੀ ਹੈ। ਕਪੂਰਥਲੇ, ਸੌਰੀ ਕਪੂਰਥਲੇ ਜਾਣਾ ਉਹਨਾਂ ਨੇ, ਉੱਥੇ ਉਹਨਾਂ ਦੀ ਡਿਊਟੀ ਹੈ, ਬਾਕੀ ਟੀਮ ਇੱਥੇ ਰਹੇਗੀ। ਸਾਹਿਬ ਜੀ ਅਗਲੀ ਹਾਜ਼ਰੀ ਦਾਤਾ ਜੀ ਦੇ ਚਰਨਾਂ ਦੇ ਵਿੱਚ। ਹਾਂਜੀ ਲਾਪਾ ਜੀ, ਓਕੇ ਜੀ, ਕੋਈ ਰਹਿੰਦਾ ਤਾਂ ਬਾਈ ਦੇਖ ਲਓ ਹੁਣ, ਫਿਰ ਵਿੱਚ ਬ੍ਰੇਕ ਨਹੀਂ ਲੱਗੂਗੀ। ਨਹੀਂ ਇੱਕ ਤੋਂ ਕਰਾਣੇ ਬਸ ਆਪਾਂ ਬਾਰਾਂ ਇੱਕ ਵਜੇ ਤੱਕ ਇੱਥੇ ਹੀ ਹੈ, ਜਿੰਨਾ ਚਿਰ ਧੁੰਦ ਨਹੀਂ ਹਟਦੀ ਆਪਾਂ ਇੱਥੇ ਰਹਿਣਾ। ਆ ਲਾਈਟ ਦਾ ਰਿਸ਼ੀ ਭਾਜੀ, ਸਾਡੇ ਲਾਈਟ ਵਾਲੇ ਭਾਈ ਸਾਹਿਬ ਉਹਨਾਂ ਨੂੰ ਬੇਨਤੀ ਕਿ ਲਾਈਟ ਥੋੜੀ ਜਿਹੀ ਇੱਧਰ ਘੱਟ ਹੈ, ਆ ਪਰਦਾ ਥੋੜਾ ਚੁਕਾ ਦਿਓ, बीच में पर्दे का क्या काम है ना। हाँ ਲਾਈਟ ਘੱਟ ਹੈ ਇੱਥੇ ਨਾ।
ਹੈਲ ਤੋ ਸਾਰਿਆਂ ਨੂੰ ਜੈ ਮਸਤਾਂ ਦੀ, ਜੈ ਦਾਤਿਆਂ ਦੀ। ਮੇਰੇ ਵੱਲੋਂ ਯਾਨੀ ਕਿ ਸੋਨਮ ਕਾਲ ਪਾਰਟੀ ਜੋਇਆ ਵੱਲੋਂ ਸਭ ਜਿੰਨੀ ਵੀ ਸੰਗਤ ਆਈ ਸਾਰਿਆਂ ਨੂੰ ਜੈ ਮਸਤਾਂ ਦੀ, ਜੈ ਦਾਤਿਆਂ ਦੀ। ਤੇ ਇਸ ਦੇ ਨਾਲ ਜੁੜੇ ਹੋਏ ਨੇ ਮਿਸ ਜਾਨਵੀ ਜੀ, ਮਿਸ ਹਰਮਨ ਜੀ, ਮਿਸ ਜ਼ੋਇਆ ਖਾਨ, ਮਿਸ ਸੋਨਮ ਖਾਨ ਤੇ ਮਿਸ ਗੋਰਾ ਜੀ। ਤੋ ਦਾਤੇ ਜੀ ਦੀ ਸਭ ਤੋਂ ਪਹਿਲਾਂ ਵੇਲ, ਜਿਹਦੀਆਂ ਘੋੜੀਆਂ ਉਹਦਾ ਸਿਹਰਾ ਲੱਗੂਗਾ। ਲਓ ਜੀ, ਇੱਕ ਅਰਦਾਸ ਦਾਤਿਆਂ ਦੇ ਸਿਹਰੇ ਦੇ ਨਾਲ ਮੇਰੀ ਪੂਰੀ।